ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਸਤਾਰਵਾਂ, ਚੰਦੂ ਲਾਲ ਸ਼ਾਹੀ ਦਾ ਵਿਰੋਧੀ। ਪਠਾਨ ਤੇ ਮੁਗਲ ਹਕੂਮਤ ਦੇ ਕੋਲ ਮਹਿਕਮਾ ਮਾਲ ਵਿੱਚ ਹਿੰਦੂ ਅਫਸਰ ਹੁੰਦੇ ਸਨ। ਉਹਨਾਂ ਵਿੱਚ ਕਈ ਐਸੇ ਸਨ ਜਿਨ੍ਹਾਂ ਉੱਤੇ ਹਕੂਮਤ ਬਹੁਤ ਭਰੋਸਾ ਕਰਦੀ ਸੀ। ਉਹ ਮੁਸਲਮਾਨਾਂ ਨਾਲੋਂ ਵੀ ਬਹੁਤ ਸਤਿਕਾਰੇ ਜਾਂਦੇ ਸਨ। ਉਸ ਸਮੇਂ ਦਾ ਮੁਸਲਮਾਨ ਹਿਸਾਬ ਕਿਤਾਬ ਨਹੀਂ ਸੀ ਜਾਣਦਾ। ਜ਼ਮੀਨ ਦਾ ਮਾਮਲਾ, ਟੈਕਸ, ਜੁਰਮਾਨੇ ਆਦਿਕ ਦੀ ਵਸੂਲੀ ਦੀਆਂ ਫਰਦਾਂ ਹਿੰਦੂ ਹੀ ਤਿਆਰ ਕਰਦੇ ਸਨ। ਟੋਡਰਮੱਲ, ਰਤਨ ਚੰਦ, ਲਖਪਤ ਰਾਏ, ਦੀਵਾਨ ਕੌੜਾ ਮੱਲ ਜੀ ਆਦਿਕ ਅਨੇਕਾਂ ਹੀ ਮਸ਼ਹੂਰ ਹਿੰਦੂ ਹਕੂਮਤ ਦੇ ਅਫਸਰ ਤੇ ਸਲਾਹਕਾਰ ਹੋਏ ਹਨ। ਚੰਦੂ ਲਾਲ ਸ਼ਾਹੀ ਖੱਤਰੀ ਅਕਬਰ ਦੇ ਸਮੇਂ ਦਿੱਲੀ ਵਿੱਚ ਹੋਇਆ ਹੈ। ਇਹ ਰੋਹਿਲੇ ਪਿੰਡ ਦਾ ਰਹਿਣ ਵਾਲਾ ਸੀ। ਅਕਬਰ ਦੇ ਸਮੇਂ ਵਿੱਚ ਹੀ ਇਹਦੀ ਬਦਲੀ ਲਾਹੌਰ ਹੋ ਗਈ। ਇਹ ਲਾਹੌਰ ਦੇ ਮਹਿਕਮਾ ਮਾਲ ਦਾ ਅਫਸਰ ਲੱਗ ਗਿਆ। ਇਹਦੀ ਲੜਕੀ ਜਵਾਨ ਹੋਈ। ਲਾਗੀਆਂ ਨੂੰ ਇਸਨੇ ਵਰ ਲੱਭਣ ਵਾਸਤੇ ਲਾਹੌਰੋਂ ਤੋਰਿਆ। ਤੁਰਨ ਵੇਲੇ ਚੰਦੂ ਲਾਲ ਨੇ ਇਹ ਹੁਕਮ ਕੀਤਾ ਕਿ ਜਿਸ ਘਰ ਮੇਰੀ ਲੜਕੀ ਦਾ ਨਾਤਾ ਕੀਤਾ ਜਾਵੇ, ਉਹ ਘਰ ਸ਼ਾਹੀ ਸ਼ਾਨ ਵਾਲਾ ਹੋਣਾ ਚਾਹੀਦਾ ਹੈ। ਇੱਕ ਤਾਂ ਲੜਕੀ ਸੁੱਖ ਨਾਲ ਜੀਵਨ ਬਤੀਤ ਕਰੂ, ਦੂਸਰਾ ਅਸੀਂ ਵੀ ਸ਼ਾਹੀ ਠਾਠ ਬਾਠ ਨਾਲ ਮਿਲਣ ਜਾਇਆ ਕਰਾਂਗੇ। ਇਹ ਹੁਕਮ ਲੈ ਕੇ ਲਾਗੀ ਤੁਰ ਪਏ। ਉਸ ਸਮੇਂ ਲਾਗੀਆਂ ਉੱਤੇ ਭਰੋਸਾ ਹੁੰਦਾ ਸੀ। ਮਾਂ-ਬਾਪ ਆਪ ਧੀ ਦਾ ਵਰ ਘੱਟ ਹੀ ਦੇਖਦੇ ਸਨ। ਜੋ ਲਾਗੀ ਘਰ ਆਉਣ, ਉਸੇ ਨੂੰ ਸੱਤ ਬਚਨ ਆਖ ਕੇ ਮੰਨਿਆ ਜਾਂਦਾ ਸੀ। ਕਈ ਵਾਰ ਲੜਕੀਆਂ ਨਾਲ ਧੋਖਾ ਵੀ ਹੋ ਜਾਇਆ ਕਰਦਾ ਸੀ। ਲਾਗੀ ਲਾਲਚ ਵਿੱਚ ਆ ਕੇ ਕਈਆਂ ਅੰਗਹੀਣਿਆਂ ਨਾਲ ਵੀ ਸ਼ਾਦੀਆਂ ਕਰਾ ਦਿਆ ਕਰਦੇ ਸਨ। ਚੰਦੂ ਦੇ ਭੇਜੇ ਹੋਏ ਲਾਗੀ ਸ਼੍ਰੀ ਅੰਮ੍ਰਿਤਸਰ ਵੀ ਪੁੱਜੇ। ਉਹਨਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਹਰਿਮੰਦਰ ਸਾਹਿਬ, ਸਰੋਵਰ ਅਤੇ ਸਿੱਖ ਸੰਗਤ ਨੂੰ ਤੱਕਿਆ। ਬਾਦਸ਼ਾਹ ਨਾਲੋਂ ਵੀ ਵੱਧ ਸ਼ਾਨ ਦੇਖ ਕੇ ਉਹਨਾਂ ਨੇ ਪੁੱਛਣਾ ਕੀਤੀ ਕਿ ਸਤਿਗੁਰੂ ਜੀ ਕਿਸ ਵੰਸ਼ ਵਿੱਚੋਂ ਹਨ। ਜਦ ਉਹਨਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਦਾ ਜਨਮ ਸੋਢੀ ਖੱਤਰੀ ਵੰਸ਼ ਵਿੱਚ ਹੋਇਆ ਹੈ, ਤਾਂ ਉਹ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਇਹ ਵੀ ਪੁੱਛ ਲਿਆ ਕਿ ਸਤਿਗੁਰੂ ਜੀ ਦਾ ਸਾਹਿਬਜ਼ਾਦਾ ਹੈ, ਜੋ ਕਿ ਇੱਕ ਹੋਣਹਾਰ ਬਾਲਕ ਹੈ। ਸਤਿਗੁਰੂ ਜੀ ਦੇ ਪਿੱਛੋਂ ਗੁਰਗੱਦੀ ਦਾ ਵਾਰਸ ਉਹ ਹੀ ਬਣੇਗਾ। ਜਾਇਦਾਦ, ਸਤਿਕਾਰ ਤੇ ਪੂਜਾ ਦੇਖ ਕੇ ਉਹਨਾਂ ਦਾ ਚਿੱਤ ਨਾ ਕੀਤਾ ਕਿ ਉਹ ਹੋਰ ਕਿਸੇ ਦਾ ਲੜਕਾ ਦੇਖਣ ਵਾਸਤੇ ਅੱਗੇ ਜਾਣ। ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਉਹ ਸਾਹਿਬਜ਼ਾਦੇ ਨੂੰ ਦੇਖ ਕੇ ਰਿਸ਼ਤਾ ਕਰਨਾ ਚਾਹੁੰਦੇ ਹਨ। ਸਾਹਿਬਾਂ ਕੋਈ ਬਚਨ ਨਹੀਂ ਕੀਤਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦੇਖ ਕੇ ਲਾਗੀ ਲਾਹੌਰ ਚਲੇ ਗਏ। ਲਾਹੌਰ ਜਾ ਕੇ ਉਹਨਾਂ ਨੇ ਚੰਦੂ ਲਾਲ ਨੂੰ ਦੱਸਿਆ। ਚੰਦੂ ਲਾਲ ਬੜਾ ਹੰਕਾਰੀ ਪੁਰਸ਼ ਸੀ। ਉਸ ਨੇ ਲਾਗੀਆਂ ਨੂੰ ਕਿਹਾ, ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ, ਮੈਂ ਤੁਸਾਂ ਨੂੰ ਕੀ ਆਖਾਂ, ਜੋ ਕਰ ਆਏ ਚੰਗਾ ਕਰ ਆਏ।
ਉਸ ਦੇ ਇਹਨਾਂ ਬਚਨਾਂ ਦਾ ਪਤਾ ਸਤਿਗੁਰੂ ਜੀ ਨੂੰ ਲੱਗ ਗਿਆ। ਇਹ ਸੁਣ ਕੇ ਸ਼ਾਂਤੀ ਦੇ ਪੁੰਜ ਸਤਿਗੁਰੂ ਜੀ ਮੁਸਕਰਾਏ। ਜਾਣੀ ਜਾਣ ਸਤਿਗੁਰੂ ਜੀ ਨੇ ਬਚਨ ਕੀਤਾ, ਹੋਣਾ ਇਸ ਤਰ੍ਹਾਂ ਨਹੀਂ ਸੀ ਚਾਹੀਦਾ, ਪਰ ਅੱਛਾ, ਭਾਣਾ ਮੰਨਣਾ ਹੀ ਪਵੇਗਾ। ਚੰਦੂ ਲਾਲ ਦੇ ਲਾਗੀ ਮੁੜ ਕੇ ਸਤਿਗੁਰੂ ਜੀ ਦੀ ਸ਼ਰਨ ਆਏ। ਉਹ ਬਹੁਤ ਸਾਰਾ ਸਮਾਨ ਤੇ ਸਾਹਿਬਜ਼ਾਦੇ ਦੇ ਹੱਥ ਉੱਤੇ ਰੱਖਣ ਵਾਸਤੇ ਸੋਨੇ ਦੀਆਂ ਮੋਹਰਾਂ ਲਿਆਏ। ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਕੁੜਮਾਈ ਦੀ ਰਸਮ ਪੂਰੀ ਕੀਤੀ ਜਾਵੇ। ਇਹ ਸੁਣ ਕੇ ਸਾਹਿਬਾਂ ਨੇ ਬਚਨ ਕੀਤਾ, ਅਸੀਂ ਦੀਵਾਨ ਚੰਦੂ ਲਾਲ ਦੀ ਬਰਾਬਰੀ ਨਹੀਂ ਕਰ ਸਕਦੇ, ਸਾਕ ਕਿਤੇ ਹੋਰ ਥਾਂ ਕਰ ਦਿਓ। ਚੰਦੂ ਲਾਲ ਦੀ ਲੜਕੀ ਚੁਬਾਰੇ ਦੀ ਇੱਟ ਹੈ, ਇਹ ਕਿਸੇ ਚੁਬਾਰੇ ਨਾਲ ਹੀ ਲੱਗਣੀ ਚਾਹੀਏ। ਲਾਗੀਆਂ ਨੇ ਬਹੁਤ ਬੇਨਤੀਆਂ ਕੀਤੀਆਂ, ਪਰ ਸਾਹਿਬਾਂ ਇੱਕ ਨਾ ਮੰਨੀ। ਲਾਗੀ ਮੁੜ ਕੇ ਲਾਹੌਰ ਚਲੇ ਗਏ। ਸ਼ਗਨ ਮੁੜਿਆ ਆਇਆ ਦੇਖ ਕੇ ਚੰਦੂ ਲਾਲ ਤਾਂ ਕੱਪੜਿਆਂ ਤੋਂ ਬਾਹਰ ਹੋ ਗਿਆ। ਉਸਨੇ ਕ੍ਰੋਧ ਨਾਲ ਹੋਰ ਕਈ ਵੱਧ ਘੱਟ ਗੱਲਾਂ ਆਖ ਦਿੱਤੀਆਂ। ਉਸ ਦਿਨ ਤੋਂ ਉਹ ਗੁਰੂ ਘਰ ਨਾਲ ਵਿਰੋਧ ਕਰਨ ਲੱਗ ਪਿਆ। ਸਤਿਗੁਰੂ ਜੀ ਕੋਲੋਂ ਬਦਲਾ ਲੈਣ ਵਾਸਤੇ ਉਸਨੇ ਪ੍ਰਿਥੀ ਚੰਦ ਨਾਲ ਪ੍ਰੇਮ ਪਾਇਆ। ਇੱਕ ਭਾਦਰੋਂ ਸੋਲਾਂ ਸੌ ਇਕਾਹਠ ਬਿਕਰਮੀ ਵਿੱਚ ਜਦ ਸਤਿਗੁਰੂ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ, ਤਾਂ ਪ੍ਰਿਥੀ ਚੰਦ ਨੂੰ ਸੁਨਹਿਰੀ ਮੌਕਾ ਮਿਲਿਆ ਕਿ ਉਹ ਬਾਦਸ਼ਾਹ ਕੋਲ ਜਾ ਕੇ ਚੁਗਲੀ ਕਰੇ, ਚੰਦੂ ਲਾਲ ਨੂੰ ਵੀ ਸਾਥੀ ਬਣਾਵੇ, ਦੋਵੇਂ ਰਲ ਕੇ ਸਤਿਗੁਰੂ ਜੀ ਨੂੰ ਕਸ਼ਟ ਪਹੁੰਚਾਉਣ ਦਾ ਯਤਨ ਕਰਨ। ਇਹ ਵਿਚਾਰ ਕੇ ਪ੍ਰਿਥੀ ਚੰਦ ਲਾਹੌਰ ਜਾ ਅੱਪੜਿਆ। ਲਾਹੌਰ ਜਾ ਕੇ ਉਸਨੇ ਚੰਦੂ ਲਾਲ ਨੂੰ ਵਾਹਵਾ ਗਰਮ ਕੀਤਾ। ਚੰਦੂ ਲਾਲ ਸੂਬੇਦਾਰ ਅੱਗੇ ਜਾ ਰੋਇਆ। ਦੋਹਾਂ ਦੇ ਰੋਣੇ ਨੇ ਸੂਬੇਦਾਰ ਦਾ ਧਿਆਨ ਸਤਿਗੁਰੂ ਜੀ ਵੱਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।